ਦੋਸਤੋ, ਅੱਜ ਮੈਂ ਤੁਹਾਨੂੰ ਬਹੁਤ ਹੀ ਗਿਆਨ ਭਰਪੂਰ ਮਹਾਤਮਾ ਬੁੱਧ ਜੀ ਦੀ ਕਹਾਣੀ ਸੁਣਾਉਣ ਜਾ ਰਹੀ ਹਾਂ, ਜੋ ਤੁਸੀਂ ਅੱਜ ਤੱਕ ਨਹੀਂ ਸੁਣੀ ਅਤੇ ਜਿਸ ਨੂੰ ਸੁਣ ਕੇ ਤੁਸੀਂ ਆਪਣੇ ਮਨ ਤੇ ਜ਼ਰੂਰ ਕਾਬੂ ਪਾ ਸਕਦੇ ਹੋ। ਕਹਿੰਦੇ ਨੇ, ਮਨੁੱਖ, ਪਸ਼ੂ, ਪੰਛੀ, ਜਾਨਵਰ ਕੁਦਰਤ ਦੇ ਉਹ ਅਨਮੋਲ ਅਜੂਬੇ ਹਨ ਜੋ ਅਜ਼ਲਾਂ ਤੋਂ ਇੱਕ ਦੂਜੇ ਨਾਲ ਰਹਿੰਦੇ ਹੋਏ ਉੱਤਮ ਜੀਵਨ ਜਾਂਚ ਜਿਉਣ ਦੀ ਕਲਾ ਸਿਖਾਉਂਦੇ ਹਨ। ਬਹੁਤ ਸਾਰੇ ਕੁਦਰਤੀ ਵਰਤਾਰਿਆਂ ਵਿੱਚ ਜਾਨਵਰ ਅਕਸਰ ਮਨੁੱਖ ਨੂੰ ਬਹੁਤ ਕੁਝ ਸਿਖਾ ਜਾਂਦੇ ਹਨ। ਇਸ ਤਰ੍ਹਾਂ ਹੀ ਇੱਕ ਕਹਾਣੀ ਸੁਣਨ ਵਿੱਚ ਆਉਂਦੀ ਹੈ ਕਿ ਇੱਕ ਵਾਰ ਮਹਾਤਮਾ ਬੁੱਧ ਜੀ ਇੱਕ ਨਦੀ ਦੇ ਨੇੜੇ ਸੰਘਣੇ ਜੰਗਲ ਵਿੱਚ ਬੈਠ ਕੇ ਤਪੱਸਿਆ ਕਰ ਰਹੇ ਸਨ। ਕਈ ਦਿਨ ਬੀਤ ਜਾਣ ਤੇ ਵੀ ਜਦ ਉਹਨਾਂ ਦਾ ਮਨ ਤਪੱਸਿਆ ਵਿੱਚ ਨਾ ਲੱਗਾ ਤਾਂ ਬਹੁਤ ਜੱਦੋ-ਜਹਿਦ ਪਿੱਛੋਂ ਉਹਨਾਂ ਨੇ ਘਰ ਮੁੜਨ ਦਾ ਮਨ ਬਣਾ ਲਿਆ। ਉਹ ਅੱਕ ਥੱਕ ਕੇ ਉੱਠ ਖੜ੍ਹੇ ਤੇ ਘਰਾਂ ਨੂੰ ਤੁਰ ਪਏ। ਜਿਵੇਂ ਹੀ ਉਹ ਨਦੀ ਦੇ ਕਿਨਾਰੇ ਪਹੁੰਚੇ, ਵੇਖਦੇ ਨੇ ਨਦੀ ਨੱਕੋ ਨੱਕ ਪਾਣੀ ਨਾਲ ਭਰੀ ਹੋਈ ਹੈ, ਤਾਂ ਉਹਨਾਂ ਦੀ ਨਿਗਾਹ ਅਚਾਨਕ ਇੱਕ ਗਾਲੜ ਤੇ ਜਾ ਪੈਂਦੀ ਹੈ ਜੋ ਨਦੀ ਵਿੱਚ ਆਪਣੀ ਪੂਛ ਭਿਉਂ ਕੇ ਬਾਹਰ ਛੰਡਕ ਦਿੰਦੀ ਹੈ। ਉਹ ਵਾਰ-ਵਾਰ ਇਉਂ ਕਰ ਰਹੀ ਹੈ। ਮਹਾਤਮਾ ਬੁੱਧ ਜੀ ਚੁੱਪ ਚਪੀਤੇ ਇਹ ਵਰਤਾਰਾ ਤੱਕਦੇ ਰਹਿੰਦੇ ਹਨ ਤੇ ਫਿਰ ਉਹਨਾਂ ਦੇ ਮਨ ਵਿੱਚ ਸਵਾਲ ਪੈਦਾ ਹੁੰਦਾ ਹੈ ਕਿ ਇਸ ਗਾਲੜ ਨੂੰ ਪੁੱਛਿਆ ਜਾਵੇ ਕਿ ਇਹ ਤੂੰ ਕੀ ਕਰ ਰਹੀ ਹੈ ਤੇ ਕਿਉਂ ਕਰ ਰਹੀ ਹੈ? ਤਾਂ ਗਾਲੜ ਨੇ ਜਵਾਬ ਦਿੱਤਾ ਕਿ ਮੈਂ ਨਦੀ ਨੂੰ ਸੁਕਾ ਰਹੀ ਹਾਂ, ਇਸ ਨਦੀ ਨੇ ਮੇਰੇ ਬੱਚੇ ਡੋਬ ਦਿੱਤੇ ਹਨ। ਮਹਾਤਮਾ ਬੁੱਧ ਨੇ ਫਿਰ ਸਵਾਲ ਕੀਤਾ, ਨਦੀ ਤਾਂ ਇੰਨੀ ਵੱਡੀ ਹੈ, ਤੂੰ ਕਿਵੇਂ ਸੁਕਾ ਲਵੇਂਗੀ? ਤਾਂ ਜਵਾਬ ਵਿੱਚ ਗਾਲੜ ਨੇ ਕਿਹਾ ਕਿ ਨਦੀ ਸੁੱਕੇ ਜਾਂ ਨਾ ਸੁੱਕੇ, ਮੈਂ ਆਪਣਾ ਕੰਮ ਕਰ ਰਹੀ ਹਾਂ। ਮੈਨੂੰ ਮੇਰੀ ਮਿਹਨਤ ਤੇ ਵਿਸ਼ਵਾਸ ਹੈ, ਇੱਕ ਦਿਨ ਮੈਂ ਇਸ ਨੂੰ ਜ਼ਰੂਰ ਸੁਕਾ ਦੇਵਾਂਗੀ ਤੇ ਮੇਰੇ ਬੱਚੇ ਮੇਰੀ ਗੋਦ ਵਿੱਚ ਖੇਡਣਗੇ। ਗਾਲੜ ਦਾ ਨਿਸ਼ਠਾਪੂਰਨ ਜਵਾਬ ਮਹਾਤਮਾ ਬੁੱਧ ਤੇ ਜਾਦੂ ਵਾਂਗ ਅਸਰ ਕਰ ਗਿਆ, ਤਾਂ ਉਹਨਾਂ ਨੇ ਮੁੜ ਤਪੱਸਿਆ ਕਰਨ ਦਾ ਮਨ ਬਣਾ ਕੇ ਪਰਮਾਤਮਾ ਦੀ ਬੰਦਗੀ ਵਿੱਚ ਲੀਨ ਹੋ ਕੇ ਰੱਬ ਨੂੰ ਪ੍ਰਾਪਤ ਕਰ ਲਿਆ। ਸਾਨੂੰ ਵੀ ਇਹੀ ਸਿੱਖਿਆ ਮਿਲਦੀ ਹੈ ਕਿ ਇਕਾਗਰ ਮਨ ਨਾਲ ਤੇ ਦ੍ਰਿੜ ਵਿਸ਼ਵਾਸ ਹੀ ਸਾਨੂੰ ਉੱਚੀਆਂ ਤੇ ਔਖੀਆਂ ਮੰਜ਼ਿਲਾਂ ਤੇ ਪਹੁੰਚਾ ਸਕਦਾ ਹੈ ਤੇ ਮਨੁੱਖ ਨੂੰ ਆਪਣੇ ਅੰਦਰ ਛੁਪੀ ਹੋਈ ਸ਼ਕਤੀ ਨੂੰ ਪਹਿਚਾਨਣਾ ਚਾਹੀਦਾ ਹੈ ਤੇ ਦ੍ਰਿੜਤਾ ਨਾਲ ਆਪਣੇ ਕੰਮ ਵਿੱਚ ਲੀਨ ਹੋਣਾ ਚਾਹੀਦਾ ਹੈ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਏਗੀ ਤੇ ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਅਸੀਂ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਲਿਆ ਕੇ ਤੁਹਾਨੂੰ ਸੁਣਾਉਂਦੇ ਰਹੀਏ। ਧੰਨਵਾਦ।